ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਇੱਕ ਛੋਟੀ ਜਿਹੀ ਰੀਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿੱਥੇ ਕਿਤੇ ਸ਼ੀਤ ਬਲਾਈਟ ਦਾ ਜਿੱਥੇ ਕਿਤੇ ਸ਼ੀਤ ਬਲਾਈਟ ਦਾ ਅਟੈਕ ਆਇਆ ਹੋਵੇ ਜਾਂ ਲੀਫ ਬਲਾਸਟ ਦਾ ਅਟੈਕ ਜ਼ਿਆਦਾ ਆਇਆ ਹੋਵੇ, ਕਿਉਂਕਿ ਰੀਜ਼ਨ ਕੀ ਹੈ, ਹੁਣ ਮੌਸਮ 'ਚ ਸਿੱਲ ਪੈਦਾ ਹੋ ਚੁੱਕੀ ਹੈ ਤੇ ਮੌਸਮ ਅਨੁਕੂਲ ਹੋ ਚੁੱਕਿਆ ਹੈ ਸ਼ੀਤ ਬਲਾਈਟ ਤੇ ਲੀਫ ਬਲਾਸਟ ਦੇ। ਇੱਕ ਤਾਂ ਤੁਸੀਂ ਸਪਰੇਅ ਉਹ ਪਾਉਣੀ ਹੈ ਜਿਹੜੀ ਸ਼ੀਤ ਬਲਾਈਟ ਤੇ ਬਲਾਸਟ ਦੋਵਾਂ ਨੂੰ ਕੰਮ ਕਰੇ। ਇੱਕ ਗੱਲ ਦਾ ਬੜਾ ਖਾਸ ਗੌਰ ਨਾਲ ਤੁਸੀਂ ਧਿਆਨ ਦੇਣਾ, ਜਿੱਥੇ ਬਲਾਈਟ ਤੇ ਬਲਾਸਟ ਜ਼ਿਆਦਾ ਆਉਂਦੀ ਹੈ, ਉੱਥੇ ਤੇਲਾ ਆਉਣ ਦੀ ਸੰਭਾਵਨਾ ਵੱਧ ਜਾਂਦੀ ਹੈ। ਕਿਉਂ? ਉਹ ਆ ਜਿਵੇਂ ਮੈਂ ਤੁਹਾਨੂੰ ਦਿਖਾਊਂਗਾ, ਆ ਦੇਖੋ ਕਿਸਾਨ ਦੋਸਤੋ, ਦੇਖ ਰਹੇ ਹੋ ਕਾਲਾ ਤੇਲਾ, ਇਹ ਆਉਣਾ ਸ਼ੁਰੂ ਵੀ ਹੋ ਗਿਆ। ਇੱਕ ਇਹਦੀ ਨਿਸ਼ਾਨੀ ਹੈ, ਟੇਢਾ ਤੁਰਦਾ, ਠੀਕ ਹੈ। ਤੁਸੀਂ ਇੱਥੇ ਉਹ ਸਪਰੇਅ ਪਾਉਣੀ ਹੈ ਹਮੇਸ਼ਾ ਤੇਲੇ ਵਾਲੀ ਕਿ ਜਿੱਥੇ ਕਿ ਉਹ ਪਏ ਤੇਲੇ ਨੂੰ ਵੀ ਮਾਰੇ ਤੇ ਪੈਣ ਤੋਂ ਵੀ ਕੋਈ ਪੈਂਤੀ ਚਾਲੀ ਦਿਨ ਅਸਰ ਰੱਖੇ। ਕਈ ਦੋਸਤ ਕੀ ਗਲਤੀ ਕਰਦੇ ਆ, ਸਪਰੇਅ ਉਹ ਕਰ ਦਿੰਦੇ ਜਿਹੜੀ ਪਏ ਤੇਲੇ ਨੂੰ ਤਾਂ ਮਾਰ ਦਿੰਦੀ ਹੈ ਪਰ ਪੈਣ ਤੋਂ ਨਹੀਂ ਰੋਕਦੀ। ਆਪਾਂ ਸਪਰੇਅ ਉਹ ਕਰਨੀ ਹੈ ਕਿਸਾਨ ਦੋਸਤ।